ਕਹਿੰਦੇ ਵੀ ਪਾਈਪ ਲਾਈਨ ਪਾਉਣ ਵਾਲੇ ਆ, ਅਸੀਂ ਅੰਦਰ ਛਾਲ ਮਾਰ ਕੇ ਆਏ ਹਾਂ।
ਜਦੋਂ ਇਹ ਆਏ ਨੇ ਜਾਂ ਰੌਲਾ ਪਿਆ, ਫੇਰ ਮੈਨੂੰ ਆਵਾਜ਼ ਆਈ, ਫੇਰ ਮੈਂ ਉੱਠ ਕੇ ਆਇਆ ਜੀ।
ਓਟੀਏ 'ਚ ਡਿੱਗੀ ਪਈ ਸੀ, ਉਹਨੂੰ ਠਾ ਲਿਆ ਤੇ ਡਾਇਫ ਅੰਦਰ ਗਈ।
ਇਹ ਅਸਲ 'ਚ 11 ਕੁ ਵਜੇ ਦੇ ਕਰੀਬ ਚੋਰੀ ਹੋਈ ਹੈ।
ਜਦੋਂ ਅਸੀਂ ਅੰਦਰ ਵੜੇ ਤਾਂ ਸਾਡੇ ਕੁਛ ਵੀ ਨਹੀਂ ਸੀਗਾ ਅੰਦਰ।
ਟਾਵਾਂ ਨਾ ਕਰਨਾ ਸੀ ਜੀ।
ਪਤਾ ਨਹੀਂ ਕੀ ਪਾਇਆ ਮੂੰਹ ਤੇ ਕੀ ਨਹੀਂ, ਕੁੜੀ ਬੇਹੋਸ਼ ਹੋ ਗਈ। ਕੁੱਤਾ ਸਾਡੇ ਪਿੱਟਬੁੱਲ, ਇਹਨੂੰ ਕੋਈ ਬ੍ਰੈਡ ਬੁੱਡ ਪਾਏ।
ਹੁਣ ਸ਼ੱਕ ਆ ਵੀ ਉਹਨਾਂ ਨੇ ਕੁੱਤਿਆਂ ਨੂੰ ਕੋਈ ਬ੍ਰੈਡ ਵਗੈਰਾ ਪਾਏ ਨੇ, ਵੀ ਇਸ ਕਰਕੇ ਕੁੱਤੇ ਬੋਲੇ।
ਗੱਲਬਾਤ ਕਰੀ ਵੀ ਕੀ ਚਾਹੀਦਾ, ਉਹ ਕਹਿੰਦੇ ਵੀ ਅਸੀਂ ਪਾਈਪਲਾਈਨ ਵਾਲੇ ਆ।
ਹਾਂਜੀ, ਲੋਕ ਤੋੜਿਆ ਅਲਮਾਰੀ ਦਾ, ਜੋ ਮੇਰਾ ਗੋਲਡ ਪਿਆ ਸੀ ਸਾਰਾ ਲੈ ਗਏ, ਸਾਡੇ ਨਾਲ ਕੈਸ਼ ਵੀ ਲੈ ਗਏ। ਅਸੀਂ ਦੇਖ ਰਹੇ ਹਾਂ ਵੀ ਹੁਣ ਕੀ ਕਰ ਸਕਦੇ ਹਾਂ, ਸਾਡੇ ਕੋਲ ਤਾਂ ਕੁਛ ਨਹੀਂ ਹੈਗਾ ਇਸ ਟਾਈਮ।
ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਆ, ਮੁਲਜ਼ਮ ਫੜੇ ਜਾਣ ਜੀ।
ਖਿਲ ਰਿਹਾ ਸਭ ਕੁਝ ਇਹ ਤੋਂ ਜੱਟ ਪਿਆ ਸੀ।
ਲੜਕੀ ਘਰੇ ਸੀ, ਤਿੰਨ ਬੰਦੇ ਆਏ, ਉਹਨਾਂ ਨੇ ਆਵਾਜ਼ ਮਾਰ ਕੇ ਉਹਨਾਂ ਨੂੰ।
ਕੁੜੀ ਤਾਂ ਰੋਣ ਲੱਗ ਗਈ, ਉਹ ਤਾਂ ਕੁਛ ਵੀ ਨਹੀਂ ਦੱਸ ਹੁੰਦਾ, ਬਹੁਤ ਟਾਈਮ ਬਾਅਦ ਜਾਣੀ ਸਾਨੂੰ ਬਹੁਤ ਕੰਟਰੋਲ ਕਰਨੀ ਪਈ ਆ।
ਸਾਰਾ ਹੀ ਇਕੱਠਾ ਪਿਆ ਸੀ, 1.5 ਲੱਖ ਰੁਪਈਆ ਸੀ।
ਉਹ ਇੰਨੇ ਨੂੰ ਜਦੋਂ ਉਹਨੇ ਮੂੰਹ ਘੁਮਾਇਆ, ਉਹਨਾਂ ਨੇ ਛਾਲ ਅੰਦਰ ਮਾਰੀ।
ਤਕਰੀਬਨ ਉਹਨਾਂ ਦੇ ਕੈਸ਼ ਲੈ ਕੇ ਗਏ ਨੇ, ਕੁਛ ਜਿਹੜਾ ਲੜਕੀ ਦਾ ਸਮਾਨ ਤਿਆਰ ਕੀਤਾ ਹੋਇਆ ਸੀ ਸੋਨਾ ਵਗੈਰਾ ਉਹ ਲੈ ਗਏ ਨੇ, ਜਿਸ ਕਰਕੇ ਉੱਥੇ ਆਲੇ ਦੁਆਲੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ।
ਸਾਡੇ ਕੁੱਤੇ ਵੀ ਰੱਖੇ ਹੋਣ, ਉਹ ਵੀ ਬੇਹੋਸ਼ ਸੀਗੇ।
ਉਹ ਸਭ ਕੱਢ ਕੇ ਲੈ ਗਏ ਜੀ, ਪੇਟੀਆਂ, ਤਾਲੇ, ਅਲਮਾਰੀ ਤੋੜ ਕੇ ਜੀ ਸਭ ਕੁਛ। ਕਾਰਜ ਤਾਂ ਹੁਣ ਕਰਨਾ ਹੀ ਪਊਗਾ ਜੀ, ਕੋਈ ਕਿਸੇ ਤੋਂ ਫੜਾਂਗੇ ਜੀ, ਸਾਡੀ ਮਦਦ ਕਰੇ।
ਲੜਕੀ ਨੇ ਤਾਂ ਇਹੀ ਦੱਸਿਆ, ਕਹਿੰਦੀ ਵੀ ਤਿੰਨ ਲੜਕੇ ਆਏ ਨੇ।
ਤਾਂ ਦੇ ਵਿੱਚ ਜੀ ਉਹ ਲੰਘ ਕੇ ਆਏ ਨੇ ਉਹ।
ਅਸੀਂ ਜੀ ਸਾਡੀ ਮੰਗ ਹੈ ਪ੍ਰਸ਼ਾਸਨ ਸਾਡੀ ਹੈਲਪ ਕਰੇ ਜੋ।
ਗਏ ਸਹੀ ਆ, ਆਉਂਦੇ ਨੂੰ ਸਾਰਾ ਚੀਜ਼ ਪੱਟੀ ਪਈ ਸੀ।
ਨਹੀਂ, ਘਬਰਾਈ ਹੋਈ ਸੀ, ਕਾਫੀ ਘਬਰਾਈ ਹੋਈ ਸੀ, ਲੜਕੀ ਛੋਟੀ ਹੈ ਨਾ।
ਹਾਂਜੀ, ਅਸੀਂ ਤਾਂ ਕਹਿੰਦੇ ਜਲਦੀ ਤੋਂ ਜਲਦੀ ਫੜੇ ਜਾਣ, ਸਾਨੂੰ ਵੀ ਹਕੀਕਤ ਪਤਾ ਲੱਗੇ ਹਨਾ ਵੀ ਕੌਣ ਇਹੋ ਜਿਹਾ ਬੰਦਾ ਕਰਨ ਵਾਲਾ।
ਵਿਆਹ ਰੱਖਿਆ ਜੀ ਕੱਲ ਨੂੰ, ਪਰਸੋਂ ਨੂੰ 27 ਤਰੀਕ ਦੀ ਜਾਗੋ।
ਨਹੀਂ, ਕੁੜੀ ਨੂੰ ਕੁਛ ਨਹੀਂ ਖਵਾਇਆ, ਖਵਾਇਆ ਕੁਛ ਨਹੀਂ ਉਹਨਾਂ ਨੇ, ਲੇਕਿਨ ਉਹ ਘਬਰਾਹਟ ਇੰਨੀ ਹੋ ਗਈ, ਡਰ ਗਈ ਬੱਚੀ ਸੀਗੀ ਤਾਂ।
ਪਹਿਲਾਂ ਵਿਆਹ ਸੀ ਜੀ।
ਟੋਪੀਆਂ ਟਾਪੀਆਂ ਵਾਲੇ ਉਹਨਾਂ ਦੀ ਪਛਾਣ ਆ, ਇਹ ਅਣਪਛਾਤੇ ਬੰਦੇ ਸੀ। ਪੁਲਿਸ ਪ੍ਰਸ਼ਾਸਨ ਦੇ ਗਏ ਆ ਜੀ ਸਮਰਾਲੇ, ਅਸੀਂ ਸਮਰਾਲੇ ਜਾ ਕੇ ਉਹ ਸਾਡੇ ਨਾਲ ਆਏ ਨੇ ਸਾਰੇ।
ਕੁੜੀ ਦਾ ਤਾਇਆ ਜੀ ਲੱਗਦਾ ਹੁਣ।
ਵਿਆਹ ਵਾਲੇ ਘਰ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਚੋਰੀ ਨੂੰ ਦਿੱਤਾ ਗਿਆ ਅੰਜਾਮ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇੱਕ ਖਬਰ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਵਿਆਹ ਵਾਲੇ ਘਰ ਵਿੱਚ ਚੋਰੀ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਉਸ ਵੇਲੇ ਵਿਆਹ ਵਾਲੀ ਕੁੜੀ ਘਰ ਵਿੱਚ ਇਕੱਲੀ ਸੀ ਅਤੇ ਨਾਲ ਤਿੰਨ ਕੁੱਤੇ ਵੀ ਸਨ। ਚੋਰਾਂ ਨੇ ਘਰ ਦੇ ਅੰਦਰ ਵੜ ਕੇ ਕੁਝ ਗਹਿਣੇ ਅਤੇ ਵਿਆਹ ਦੇ ਲਈ ਜਮ੍ਹਾਂ ਕੀਤੀ ਗਈ ਨਕਦੀ ਚੋਰੀ ਕਰ ਲਈ। ਕੁੜੀ ਦੇ ਪਿਤਾ ਨੇ ਦੱਸਿਆ ਕਿ ਉਹ ਨਾਲ ਦੇ ਪਿੰਡ ਵਿੱਚ ਸ਼ਗਨ ਦੇਣ ਗਏ ਸੀ ਜਦੋਂ ਚੋਰਾਂ ਨੇ ਚੋਰੀ ਨੂੰ ਅੰਜਾਮ ਦਿੱਤਾ। ਜਦੋਂ ਉਹ ਘਰ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਕੁੜੀ ਇੱਕ ਕੁਰਸੀ ਦੇ ਵਿੱਚ ਬੇਹੋਸ਼ ਪਈ ਸੀ ਅਤੇ ਪਿਟਬੁਲ ਸਮੇਤ ਬਾਕੀ ਦੇ ਦੋ ਕੁੱਤੇ ਵੀ ਬੇਹੋਸ਼ ਸਨ। ਜਦੋਂ ਉਹਨਾਂ ਨੇ ਕੁੜੀ ਨੂੰ ਹੋਸ਼ ਦੇ ਵਿੱਚ ਲਿਆਂਦਾ ਤਾਂ ਕੁੜੀ ਨੇ ਉਹਨਾਂ ਨੂੰ ਦੱਸਿਆ ਕਿ ਉਹ ਗੈਸ ਸਿਲੰਡਰ ਦੇ ਵਿੱਚ ਪਾਈਪ ਪਾਣ ਆਏ ਸੀ। ਜਦੋਂ ਕੁੜੀ ਵੱਲੋਂ ਉਹਨਾਂ ਨੂੰ ਮਨਾ ਕਰ ਦਿੱਤਾ ਗਿਆ ਤਾਂ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਜਦੋਂ ਕੁੜੀ ਦੇ ਪਿਤਾ ਨੇ ਘਰ ਵਾਪਸ ਆ ਕੇ ਦੇਖਿਆ ਤਾਂ ਉਹਨਾਂ ਦੀ ਅਲਮਾਰੀ ਦੇ ਤਾਲੇ ਤੋੜ ਦਿੱਤੇ ਗਏ ਸਨ ਅਤੇ ਉਸ ਦੇ ਵਿੱਚੋਂ ਗਹਿਣੇ ਅਤੇ ਜਮ੍ਹਾਂ ਕੀਤੀ ਹੋਈ 1.5 ਲੱਖ ਦੀ ਨਕਦੀ ਚੋਰੀ ਕਰ ਲਿੱਤੀ ਗਈ ਸੀ। ਇਸ ਤੋਂ ਬਾਅਦ ਕੁੜੀ ਦੇ ਪਿਤਾ ਨੇ ਪੁਲਿਸ ਨੂੰ ਇਸ ਚੀਜ਼ ਦੀ ਰਿਪੋਰਟ ਲਿਖਵਾਈ ਅਤੇ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ।
ਉਹਦੇ ਕੀ ਘਟਨਾ ਵਾਪਰੀ ਹੈ ਤੁਹਾਡੇ ਬੀਤੇ ਦਿਨ?
ਅਸੀਂ ਗਏ ਹੋਏ ਸੀ ਫੰਕਸ਼ਨ 'ਤੇ, ਆਉਂਦਿਆਂ ਨੂੰ ਸਾਡੀ ਬੇਟੀ ਤੇ ਬੇਹੋਸ਼ ਕਰਕੇ ਰੱਖੀ ਹੋਈ ਸੀ ਉਹਨਾਂ ਨੇ ਅਤੇ ਕਹਿੰਦੇ ਵੀ ਪਾਈਪ ਲਾਈਨ ਪਾਉਣ ਵਾਲੇ ਹਾਂ, ਅਸੀਂ ਅੰਦਰ ਛਾਲ ਮਾਰ ਕੇ ਆਏ ਹਾਂ। ਕੋਈ ਇਹੋ ਜਿਹੀ ਜ਼ਹਿਰੀਲੀ ਚੀਜ਼ ਸੰਘਾਤੀ ਆ ਕੇ ਚੱਕੀ ਆ ਅਸੀਂ ਤਾਂ। ਜਦੋਂ ਅਸੀਂ ਅੰਦਰ ਵੜੇ ਤਾਂ ਸਾਡੇ ਕੁਛ ਵੀ ਨਹੀਂ ਸੀਗਾ ਅੰਦਰ, ਸਭ ਫੋਲਿਆ ਪਿਆ ਸੀ।
ਕੋਈ ਜਿੰਦੇ ਵੀ ਤੋੜੇ ਕੁਛ ਉਹਨਾਂ ਨੇ ਅੰਦਰੋਂ ਜਾਂ
ਹਾਂਜੀ, ਲੋਕ ਤੋੜਿਆ ਅਲਮਾਰੀ ਦਾ, ਜੋ ਮੇਰਾ ਗੋਲਡ ਪਿਆ ਸੀ ਸਾਰਾ ਲੈ ਗਏ ਨਾ, ਵਿੱਚ ਨਾਲ ਕੈਸ਼ ਵੀ ਲੈ ਗਏ।
ਤੁਹਾਡਾ ਕੋਲ ਵੀ ਨਾਲ ਲੈ ਕੇ ਚੱਲੇ?
ਹਾਂਜੀ, ਮੇਰਾ ਵੀ ਨਾਲ ਇਕੱਠਾ ਇੱਕ ਲੋਕ 'ਚ ਰੱਖਿਆ ਹੋਇਆ ਸੀ ਸਾਡਾ।
ਕਿੰਨਾ ਗੋਲਡ ਹੋਊ?
10 ਤੋਲੇ ਸੀਗਾ, 1.5 ਲੱਖ ਰੁਪਈਆ ਸੀ ਆਪਣਾ।
ਤੇ ਵਿਆਹ ਵਾਸਤੇ ਰੱਖਿਆ ਹੋਇਆ ਸੀ?
ਹਾਂਜੀ, ਵਿਆਹ ਵਾਸਤੇ ਰੱਖਿਆ, ਪਰਸੋਂ ਨੂੰ ਆਪਣੀ ਬੇਟੀ ਦਾ ਵਿਆਹ।
ਤੁਸੀਂ ਕਿਵੇਂ ਦੇਖਦੇ ਹੋ ਜੀ, ਪਰਸੋਂ ਵੀ ਵਿਆਹ ਰੱਖਿਆ ਹੋਇਆ ਸੀ ਤੇ ਜਿਹੜੀ ਜੋ ਮਤਲਬ ਕਹਿ ਸਕਦੇ ਆਪਾਂ ਘਟਨਾ ਵਾਪਰੀ ਹੈ, ਤੁਸੀਂ ਇੱਕ ਕੁੜੀ ਦੇ ਮਾਤਾ ਹੋ, ਕਿਵੇਂ ਦੇਖਦੇ ਹੋ?
ਹਾਂਜੀ। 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 ਅਸੀਂ ਦੇਖਦੇ ਹਾਂ ਵੀ ਹੁਣ ਕੀ ਕਰ ਸਕਦੇ ਹਾਂ, ਸਾਡੇ ਕੋਲ ਤਾਂ ਕੁਛ ਨਹੀਂ ਹੈਗਾ ਇਸ ਟਾਈਮ। ਤੇ ਇੱਕ ਬਸ ਬੇਨਤੀ ਹੋ ਸਾਡੀ ਤਾਂ ਜੋ ਹੈਲਪ ਕਰੀ ਜਾਵੇ, ਉਹੀ ਗੱਲ ਹੋ ਜਾਵੇ।
ਜਦੋਂ ਕੁੜੀ ਨੂੰ ਤੁਸੀਂ ਦੇਖਿਆ ਫਿਰ ਉਹਨੂੰ ਕੋਈ ਦਵਾਈ ਕਿਸ ਤਰ੍ਹਾਂ ਪਤਾ ਲੱਗਿਆ?
ਹਾਂਜੀ, ਅਸੀਂ ਡਾਕਟਰ ਦੇ ਲੈ ਕੇ ਗਏ, ਡਾਕਟਰ ਨੇ ਦਵਾਈ ਦਿੱਤੀ, ਉਹ ਕਹਿੰਦੇ ਵੀ ਦਿਮਾਗ ਨੂੰ ਚੜੀ ਹੋਈ ਆ, ਵੀ ਹੌਲੀ ਹੌਲੀ ਸੈੱਟ ਹੋਊਗੀ।
ਕੋਈ ਡਾਕਟਰ ਦੱਸਿਆ ਵੀ ਕਿਸ ਤਰ੍ਹਾਂ ਦੀ ਦਵਾਈ ਹੋ ਸਕਦੀ ਹੈ?
ਬੋਲ ਵੀ ਨਹੀਂ ਸੀ ਹੁੰਦਾ ਉਹ ਤੋਂ ਤਾਂ। ਵੀ ਨਸ਼ੇ ਵਾਲੀ ਦਵਾਈ ਆ, ਕੋਈ ਨਸ਼ੇ ਵਾਲੀ ਆ ਬਸ।
ਤੇ ਕੁੜੀ ਨੇ ਫਿਰ ਹੋਸ਼ 'ਚ ਆ ਕੇ ਤੁਹਾਨੂੰ ਕੀ ਦੱਸਿਆ?
ਕੁੜੀ ਤਾਂ ਰੋਣ ਲੱਗ ਗਈ, ਉਹ ਤਾਂ ਕੁਛ ਵੀ ਨਹੀਂ ਦੱਸ ਹੁੰਦਾ, ਬਹੁਤ ਟਾਈਮ ਬਾਅਦ ਜਾਣੀ ਸਾਨੂੰ ਬਹੁਤ ਕੰਟਰੋਲ ਕਰਨੀ ਪਈ ਆ। ਸਾਡੇ ਕੁੱਤੇ ਵੀ ਰੱਖੇ ਹੋਣ, ਉਹ ਵੀ ਬੇਹੋਸ਼ ਸੀਗੇ।
ਸਹਿਣਗੇ।
ਹਾਂਜੀ, ਉਹਨੂੰ ਬ੍ਰੈਡਾਂ ਦੇ ਵਿੱਚ ਕੁਛ ਦਿੱਤਾ ਮਿਲਾ ਕੇ।
ਕੁਝ ਲੱਭਿਆ ਉਹਦੇ ਬਲੱਡ ਪਏ ਦੇਖੇ ਤੁਹਾਨੂੰ?
ਹਾਂ ਜੀ, ਬ੍ਰੈਡ ਪਿਆ ਜੀ।
ਹਾਂਜੀ, ਪਏ ਆ, ਹੁਣ ਵੀ ਪਏ ਆ ਸਾਡੇ ਬ੍ਰੈਡ, ਹਜੇ ਵੀ ਰੱਖੇ ਹੋਏ ਆ ਅਸੀਂ ਉਹ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਕੀ ਮੰਗ
ਅਸੀਂ ਵੀ ਸਾਡੀ ਮੰਗ ਹੈ ਪ੍ਰਸ਼ਾਸਨ ਸਾਡੀ ਹੈਲਪ ਕਰੇ, ਜੋ ਮਦਦ ਕਰ ਸਕਦੇ ਕਰ ਸਕਦੇ।
ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਹਾਂਜੀ, ਜਲਦੀ ਤੋਂ ਜਲਦੀ ਫੜੇ ਜਾਣ।
ਫੜੇ ਜਾਣ, ਕਿਸੇ ਨਾਲ ਹੋਰ ਵਾਰਦਾਤ ਨਾ ਹੋਵੇ
2 ਦਿਨ ਨੂੰ ਸਾਡੇ ਕਾਰਜ ਆ ਜੀ।
ਹਾਂਜੀ,
ਜੀ।
ਲੁੱਟਾਂ ਖੋਹਾਂ ਜ਼ਿਆਦਾ ਹੋਣ ਲੱਗ ਗਈਆਂ ਜੀ, ਜ਼ਿਆਦਾ।
ਜੋ ਸਾਨੂੰ ਪਤਾ ਜੋ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਬਣਾਇਆ ਸੀ। ਇਸ ਟਾਈਮ ਅਸੀਂ ਕੁਛ ਵੀ ਨਹੀਂ ਕਰ ਸਕਦੇ।
ਤੇ ਫਿਰ ਹੁਣ ਕਿਸ ਤਰ੍ਹਾਂ ਕੀਤਾ, ਕਿਵੇਂ ਕੀਤਾ ਜਾਊ ਅੱਗੇ?
ਚਲੋ ਦੇਖਦੇ ਹਾਂ ਜੀ, ਜਿਵੇਂ ਜੋ ਸਾਡੀ ਹੈਲਪ ਕਰੂਗਾ ਤਾਂ ਚੰਗਾ ਹੀ ਚੰਗਾ।
ਤੇ ਪੁਲਿਸ ਨਾਲ ਗੱਲ ਹੋਈ ਤੁਹਾਡੀ ਫਿਰ?
ਹਾਂਜੀ, ਪੁਲਿਸ ਨਾਲ ਗੱਲ ਹੋਈ, ਕੱਲ੍ਹ ਵੀ ਪ੍ਰਸ਼ਾਸਨ ਆ ਕੇ ਗਿਆ, ਅੱਜ ਵੀ ਆ ਕੇ ਗਿਆ।
ਤੇ ਤੁਹਾਨੂੰ ਕੀ ਲੱਗਦਾ ਕਿ ਕਦੋਂ ਤੱਕ ਉਹ ਮੁਜਰਮ ਫੜੇ ਜਾਣਗੇ?
ਹਾਂਜੀ, ਅਸੀਂ ਤਾਂ ਕਹਿੰਦੇ ਜਲਦੀ ਤੋਂ ਜਲਦੀ ਫੜੇ ਜਾਣ, ਸਾਨੂੰ ਵੀ ਹਕੀਕਤ ਪਤਾ ਲੱਗੇ ਹੈ ਨਾ ਵੀ ਕੌਣ ਇਹੋ ਜਿਹਾ ਬੰਦਾ ਕਰਨ ਵਾਲਾ।
ਇਹ ਸਾਡੇ ਘਰ ਦਾ ਭੇਤ ਆ ਜੀ।
ਹਾਂਜੀ।
ਮਨਜੀਤ ਸਿੰਘ ਆ ਜੀ।
ਤੁਸੀਂ ਕੀ ਲੱਗਦੇ ਹੋ ਕੁੜੀ ਦੇ?
ਕੁੜੀ ਦਾ ਤਾਇਆ ਜੀ ਲੱਗਦਾ ਮੈਂ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਘਟਨਾ ਘਰ 'ਚ ਵਾਪਰੀ?
ਮੈਨੂੰ ਤਾਂ ਜਦੋਂ ਇਹ ਵਾਪਸ ਆਏ ਨੇ 1:30 ਵਜੇ ਜੀ, ਮੈਨੂੰ ਵੀ ਉੱਧਰ ਮੈਂ ਆਪਣੇ ਰੂਮ 'ਚ ਪਿਆ ਸੀ ਦੂਏ ਘਰ, ਮੈਨੂੰ ਵੀ ਨਹੀਂ ਕੋਈ ਆਵਾਜ਼ ਆਈ ਨਾ ਕੋਈ ਉਹ। ਜਦੋਂ ਇਹ ਆਏ ਨੇ ਜਾਂ ਰੌਲਾ ਪਿਆ ਫੇਰ ਮੈਨੂੰ ਆਵਾਜ਼ ਆਈ, ਫੇਰ ਮੈਂ ਉੱਠ ਕੇ ਆਇਆ ਜੀ।
ਘਰ 'ਚ ਪਹਿਲਾਂ ਵਿਆਹ ਸੀ?
ਪਹਿਲਾਂ ਵਿਆਹ ਸੀ ਜੀ, ਚਾਵਾਂ ਨਾਲ ਕਰਨਾ ਸੀ ਜੀ।
ਤੁਸੀਂ ਮਾਮਾ ਜੀ ਹੋ ਬੇਟੀ ਦੇ?
ਤਾਇਆ ਜੀ।
ਤਾਏ ਜੀ, ਕਦੇ ਭਤੀਜੀ ਦਾ ਵਿਆਹ ਰੱਖਿਆ ਸੀ, ਸਮਾਨ ਬਣਾ ਕੇ ਰੱਖਿਆ ਹੁੰਦਾ ਤੇ ਇਹ ਜੀ ਘਟਨਾ ਵਾਪਰ ਜਾਂਦੀ, ਕਿਵੇਂ ਤੁਹਾਨੂੰ?
ਹੂੰ। ਹਾਂ ਜੀ, ਹਾਂ। ਸਮਾਨ। ਹਾਂ ਜੀ। ਦੁੱਖ ਲੱਗਦਾ ਜੀ ਬਹੁਤ।
ਤੁਸੀਂ ਦੇਖੋ ਜੀ, ਤੁਹਾਡੇ ਅੱਖਾਂ 'ਚ ਪਾਣੀ ਵੀ ਆ ਰਿਹਾ, ਬੱਚੀ ਦਾ ਵਿਆਹ ਹੋਵੇ ਤਾਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਹਾਂ ਜੀ। ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਆ, ਮੁਲਜ਼ਮ ਫੜੇ ਜਾਣ ਜੀ, ਉਹਨਾਂ 'ਤੇ ਬਣਦੀ ਕਾਰਵਾਈ ਕਰੀ ਜਾਵੇ।
ਜਿਵੇਂ ਦੱਸਿਆ ਉਹਨਾਂ ਦੇ ਕੁੜੀ ਦੇ ਮਾਤਾ ਜੀ ਨੇ ਕਿ ਜੋ ਸੋਨਾ ਬਣਾ ਕੇ ਰੱਖਿਆ ਸੀ, ਉਹਨਾਂ ਦਾ ਖੁਦ ਦਾ ਸੋਨਾ ਉਹ ਲੈ ਕੇ ਜਾ ਚੋਰ ਲੁੱਟ ਕੇ ਲੈ ਗਏ।
ਹਾਂ ਜੀ, ਹਾਂ।
ਕੁੜੀ ਦੇ ਵਿਆਹ ਦੇ ਗਹਿਣੇ ਵੀ?
ਵਿਆਹ ਦੇ ਵੀ ਗਹਿਣੇ ਸੀ, ਸਾਰਾ ਹੀ ਇਕੱਠਾ ਪਿਆ ਸੀ, 1.5 ਲੱਖ ਰੁਪਈਆ ਸੀ, ਉਹ ਸਭ ਕੱਢ ਕੇ ਲੈ ਗਏ ਜੀ, ਪੇਟੀਆਂ, ਤਾਲੇ, ਅਲਮਾਰੀ ਤੋੜ ਕੇ ਜੀ ਸਭ ਕੁਛ।
ਹੁਣ ਜਿਹੜਾ ਵਿਆਹ ਦਾ ਕਾਰਜ ਹੈ ਉਹ ਕਿਸ ਤਰੀਕੇ ਨਾਲ, ਉਸ ਤਰੀਕੇ ਦੇ ਜੋ ਆਪਣਾ ਸੋਚਿਆ ਹੁੰਦਾ, ਪਹਿਲਾਂ ਪਲੈਨਿੰਗ ਕੀਤੀ ਹੁੰਦੀ ਹੈ, ਅੱਗੇ ਕਿਵੇਂ ਹੁਣ ਕਾਰਜ ਸਿੱਧ ਕਰੇਗਾ?
ਕਾਰਜ ਤਾਂ ਹੁਣ ਕਰਨਾ ਹੀ ਪਊਗਾ ਜੀ, ਕੋਈ ਕਿਸੇ ਤੋਂ ਫੜਾਂਗੇ ਜੀ, ਸਾਡੀ ਮਦਦ ਕਰੇ ਪ੍ਰਸ਼ਾਸਨ ਜੀ, ਇਹੋ ਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ ਜੀ।
ਦਿਨ ਦਹਾੜੇ ਚੋਰੀਆਂ, ਦਿਨ ਦਹਾੜੇ ਚੋਰੀਆਂ ਹੋ ਕਿ ਕਿਸੇ ਪ੍ਰਸ਼ਾਸਨ ਨੂੰ ਕੋਈ ਡਰ ਨਹੀਂ ਲੱਗਦਾ?
ਦਿਨ ਦਿਹਾੜੇ। ਹਾਂ ਹਾਂ ਜੀ। ਹਾਂ ਜੀ, ਡਰ ਤੋਂ ਬਿਨਾਂ ਫਿਰਦੀ ਹੈ ਜੀ ਦੁਨੀਆ।
ਅਸੀਂ ਜੀ ਕੱਲ ਮਾਸੀ ਦੇ ਮੁੰਡੇ ਦੀ ਮੈਰਿਜ ਸੀਗੀ, ਸ਼ਗਨ ਪਾਉਣ ਗਏ ਸੀ ਸਿਰਫ 1.5 ਘੰਟੇ ਲਈ। ਬੜੀ ਬੇਟੀ ਦਾ ਜਿਹਦੀ ਮੈਰਿਜ ਸੀ ਉਹਨੂੰ ਘਰ ਛੱਡ ਕੇ ਗਏ ਆ, ਕਹਿ ਕੇ ਗਏ ਆ ਵੀ ਉੱਪਰੇ ਬੰਦੇ ਨੂੰ ਕੋਈ ਗੱਲਬਾਤ ਨਹੀਂ ਕਰਨੀ। ਅਸੀਂ 11 ਵਜੇ ਗਏ ਆ ਉਰੋਂ, 11:15 ਵਜੇ, 1:30 ਵਜੇ ਨੂੰ ਵਾਪਸ ਜਦ 1 ਵਜੇ ਨੂੰ ਤੁਰੇ ਆ, ਫੋਨ ਕਰਦੇ ਰਹੇ, ਫੋਨ ਨਾ ਚੱਕਿਆ। ਜਦ ਵਾਪਸ ਘਰੇ ਆਏ ਤਾਂ ਗੇਟ ਖੁੱਲ੍ਹਾ ਸੀ ਤੇ ਕੁੜੀ ਇੱਧਰ ਕੋਠੀਏ 'ਚ ਡਿੱਗੀ ਪਈ ਸੀ, ਉਹਨੂੰ ਉਠਾ ਲਿਆ ਤੇ ਵਾਈਫ ਅੰਦਰ ਗਈ ਤਾਂ ਜਦ ਦੇਖਿਆ ਖਿਲ ਰਿਹਾ ਸਭ ਕੁਛ ਇਹ ਤੋਂ ਜੱਟ ਪਿਆ ਸੀ।
ਕੀ ਦੱਸਿਆ ਲੜਕੀ ਨੇ ਜੋ ਜਿਹੜੇ?
ਲੜਕੀ ਨੇ ਤਾਂ ਇਹੀ ਦੱਸਿਆ, ਕਹਿੰਦੀ ਵੀ 3 ਲੜਕੇ ਆਏ ਨੇ, ਇੱਥੋਂ ਹੀ ਉਹਨੇ ਖੜ੍ਹ ਕੇ ਗੱਲਬਾਤ ਕਰੀ ਵੀ ਕੀ ਚਾਹੀਦਾ। ਉਹ ਕਹਿੰਦੇ ਵੀ ਅਸੀਂ ਪਾਈਪ ਲਾਈਨ ਵਾਲੇ ਹਾਂ, ਵੀ ਅਸੀਂ ਕਨੈਕਸ਼ਨ ਦੇਣਾ ਹੈ। ਉਹ ਕਹਿੰਦੇ ਵੀ ਡੈਡੀ ਹੈ ਨਹੀਂ ਘਰੇ, ਵੀ ਅਸੀਂ ਕੁਛ ਨਹੀਂ ਕਰਾਉਣਾ। ਤੇ ਉਹ ਇੰਨੇ ਨੂੰ ਜਦੋਂ ਉਹਨੇ ਮੂੰਹ ਘੁਮਾਇਆ, ਉਹਨਾਂ ਨੇ ਛਾਲ ਅੰਦਰ ਮਾਰੀ, ਅੰਦਰ ਮਾਰਦੀ ਸਾਰੇ ਪਤਾ ਨਹੀਂ ਕੀ ਪਾਇਆ ਮੂੰਹ ਤੇ ਕੀ ਨਹੀਂ, ਕੁੜੀ ਬੇਹੋਸ਼ ਹੋ ਗਈ। ਕੁੱਤਾ ਸਾਡੇ ਪਿੱਟ ਬੁੱਲ, ਇਹਨੂੰ ਕੋਈ ਬ੍ਰੈਡ ਬੁੱਡ ਪਾਏ, ਕੁੱਤਾ ਵੀ ਕੱਲ੍ਹ ਦੇ ਬੋਲੇ ਨਹੀਂ ਹੈਗੇ।
ਤੁਸੀਂ ਘਰੋਂ ਕਿੰਨੇ ਵਜੇ ਗਏ ਤੇ ਕਿੰਨੇ ਵਜੇ ਵਾਪਸ ਆਏ ਘਰੇ?
ਅਸੀਂ 11:10 ਤੇ ਗਏ ਹਾਂ, ਅਸੀਂ 1:30 ਵਜੇ ਉਰੇ ਆ ਗਏ।
1:30 ਵਜੇ। ਤਾਂ ਕੀ ਦੇਖਿਆ ਘਰ ਦਾ ਕਿਸ ਤਰ੍ਹਾਂ ਮਾਹੌਲ ਸੀ?
ਹਾਂ ਜੀ। ਘਰ ਦਾ ਗਏ ਸਹੀ ਆ, ਆਉਂਦੇ ਨੂੰ ਸਾਰਾ ਚੀਜ਼ ਪੱਟੀ ਪਈ ਸੀ, ਕੋਈ ਚੀਜ਼ ਆਏ ਨਹੀਂ ਸੀ ਵੀ ਜਿਹੜੀ ਚੀਜ਼ ਨਹੀਂ ਪੱਟੀ ਹੋਵੇ।
ਤੇ ਵਿਆਹ ਵੀ ਰੱਖਿਆ ਹੋਇਆ ਕਹਿੰਦੇ।
ਵਿਆਹ ਰੱਖਿਆ ਜੀ ਕੱਲ੍ਹ ਨੂੰ, ਪਰਸੋਂ ਨੂੰ 27 ਤਰੀਕ ਦੀ ਜਾਗੋ, 29 ਤਰੀਕ ਦੇ ਆਨੰਦ ਨੇ।
ਜਦੋਂ ਤੁਸੀਂ ਗਏ ਹੋਏ ਸੀ ਕਿ ਤੁਹਾਡੇ ਆਲੇ ਦੁਆਲੇ ਸੁਨਸਾਨ ਸੀਗੇ, ਉੱਥੇ ਕੋਈ ਤੁਹਾਨੂੰ ਲੱਗਦਾ ਲੋਕ ਰਹਿੰਦੇ ਸੀ?
ਕੋਈ ਨਹੀਂ, ਆਲੇ ਦੁਆਲੇ ਸੁਨਸਾਨ ਸੀ। ਇੱਧਰ ਆਲੂ ਪੱਟ ਰਹੇ ਸੀ ਮੁੰਡੇ, ਇੱਧਰ ਲੇਜ਼ਰ ਕਰਾ ਚੱਲ ਰਿਹਾ ਸੀ, ਕੋਈ ਐਡਾ ਹੈ ਨਹੀਂ ਸੀ। ਅੱਗੇ ਵੀ ਜਾਂਦੇ ਹਾਂ, ਬਹੁਤ ਵਾਰ ਜਾਂਦੇ ਹਾਂ, ਰੋਜ਼ ਜਾਂਦੇ ਹਾਂ, ਕਦੇ ਕਿਵੇਂ ਕਦੇ ਕਿਵੇਂ।
ਪਹਿਲਾਂ ਵੀ ਕੋਈ ਗੈਸ ਦੇ ਨਾਂ ਤੇ ਘਰੇ ਕਦੇ ਕੋਈ ਆਇਆ ਇਸ ਤਰ੍ਹਾਂ ਗੈਸ ਨੂੰ?
ਪਹਿਲਾਂ ਜਦ ਪਾਈਪਲਾਈਨ ਪਾਈ ਆ, ਜਦ ਆਉਂਦੇ ਆਉਂਦੇ ਰਹੇ ਨੇ ਉਹ ਟੋਪੀਆਂ ਟਾਪੀਆਂ ਵਾਲੇ, ਉਹਨਾਂ ਦੀ ਪਛਾਣ ਆ। ਇਹ ਅਣਪਛਾਤੇ ਬੰਦੇ ਸੀ।
ਤੇ ਕਿੰਨੇ ਕੁ ਜਾਣੇ ਸੀਗੇ ਉਹ?
ਇਹ 3 ਜਾਣੇ ਸੀਗੇ,
ਤੇ ਕਿਸ ਤਰ੍ਹਾਂ ਸੀ, ਸਰਦਾਰ ਸੀ, ਰੋਡੇ ਸੀ ਜਾਂ ਕਿਸ?
ਮੌਨੇ ਸੀਗੇ ਤਿੰਨੇ ਜਾਣੇ। ਇੱਕ ਬੰਦੇ ਨੇ ਗੱਲ ਨਹੀਂ ਬੇਟੀ ਨਾਲ ਕਰੀ, ਉਹਨੇ ਸਾਰਾ ਮੂੰਹ ਆਪਣਾ ਗੁਲਾਬ ਨਾਲ ਢੱਕਿਆ ਹੋਇਆ ਸੀ। 2 ਮੁੰਡਿਆਂ ਨੇ ਗੱਲ ਕਰੀ।
ਕਿੰਨੇ ਕਿੰਨੇ ਕੀਮਤ ਦੀ ਲੁੱਟ ਹੋਈ ਹੈ ਤੁਹਾਡੇ ਹਿਸਾਬ?
ਕੀਮਤ ਸੀ 10 ਕੁ ਤੋਲੇ ਸੋਨਾ ਦੀ, 8, 9, 10 ਤੋਲੇ, ਕੈਸ਼ ਤੇ 1.5 ਲੱਖ ਰੁਪਏ।
ਜਿਹੜਾ 10 ਤੋਲੇ ਸੋਨਾ ਸੀ, ਉਹ ਲੜਕੇ ਦੇ ਵਿਆਹ ਵਾਸਤੇ ਬਣਾ ਕੇ ਰੱਖਿਆ ਸੀ?
ਆਏ ਆ ਜੀ, ਜਿਵੇਂ ਮਗਰੋਂ ਪਾਇਆ ਹੋਇਆ ਤੇ ਸਾਨੂੰ ਪਾਇਆ ਤੇ ਕੁਝ ਬਣਾਇਆ, ਹੌਲੀ ਹੌਲੀ ਬਣਾ ਕੇ ਟੁੰਬਾ ਬਣਾ ਕੇ ਲੜਕੀ ਨੂੰ ਮੈਂ ਪਾਉਣੀਆਂ ਸੀ।
ਤੇ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ?
ਪੁਲਿਸ ਪ੍ਰਸ਼ਾਸਨ ਨੇ ਗਏ ਆ ਜੀ ਸਮਰਾਲੇ, ਅਸੀਂ ਸਮਰਾਲੇ ਜਾ ਕੇ ਉਹ ਸਾਡੇ ਨਾਲ ਆਏ ਨੇ ਸਾਰੇ, ਆ ਕੇ ਸਾਰੇ ਰਾਤ ਦੇ 9 ਵਜੇ ਤੱਕ ਉਹਨਾਂ ਨੇ ਪੂਰੀ ਜਾਂਚ ਕਰੀ ਆ।
ਜਿਵੇਂ ਤੁਹਾਡਾ ਘਰ ਖੇਤਾਂ ਦੇ ਵਿੱਚ ਆ, ਕੀ ਲੱਗਦਾ ਕਿਸੇ ਗੱਡੀ 'ਚ ਆਏ ਜਾਂ ਸਕੂਟਰ ਮੋਟਰ, ਕੁਛ ਪਤਾ ਲੱਗਿਆ?
ਇਹ ਜੀ ਰਸਤੇ ਨੂੰ ਨਹੀਂ ਕੋਈ ਆਇਆ, ਇਹ ਕੋਈ ਮੋਟਰਾਂ ਮਾਟਰਾਂ ਦੇ ਸਾਈਡਾਂ ਤੇ ਮੋਟਰਸਾਈਕਲ ਖੜਾ ਕੇ ਬਾਈਕ ਉੱਕਣ ਖੇਤਾਂ 'ਚ ਹੀ ਆਏ ਨੇ।
ਕੁਛ ਦੱਸ ਦੀ ਕੁੜੀ ਕਿੰਨੀ ਕੁ ਉਮਰ ਦੀ ਹੋਣਗੀ ਉੱਥੇ?
ਆਹੀ ਵੀ 25 ਤੋਂ 30 ਦੀ ਉਮਰ ਦੇ ਵਿੱਚ ਨਵੀਂ ਉਮਰ ਦੇ ਮੁੰਡੇ ਸੀ।
ਤੁਹਾਨੂੰ ਕੋਈ ਸ਼ੱਕ ਵਗੈਰਾ ਹੋਇਆ ਕਦੀ?
ਸ਼ੱਕ ਤਾਂ ਜੀ ਕਦੇ ਇਹੋ ਜਿਹਾ ਕੰਮੇ ਨਹੀਂ ਹੋਇਆ, 40-50 ਸਾਲ ਹੋ ਗਏ ਬਜ਼ੁਰਗਾਂ ਤੋਂ ਰਹਿੰਦੇ ਨੇ।
ਭਾਸ਼ਾ ਤੋਂ ਲੱਗਿਆ ਹੋਵੇ ਵੀ ਕੀ ਕੀ ਪੰਜਾਬੀ ਬੋਲਦੇ ਸੀ ਜਾਂ
ਪੰਜਾਬੀ ਹੀ ਬੋਲਦੇ ਸੀ, ਮੁੰਡਿਆਂ ਨੇ ਦਾੜੀ ਦੂੜੀ ਜੀ ਵੀ ਜਿਵੇਂ ਬਰਾਊਨ ਰੰਗ ਕਰੇ ਹੋਏ ਸੀ, ਇੱਕਣ ਸੀ ਦੋ ਮੁੰਡੇ, ਇੱਕ ਮੁੰਡੇ ਦਾ ਚਿਹਰਾ ਨਹੀਂ ਦੇਖਣ ਚ ਆਇਆ।
ਕੈਮਰੇ ਲੱਗੇ ਹੋਏ ਨੇ ਆਪਣੇ?
ਕੈਮਰੇ ਨਹੀਂ ਲੱਗੇ ਹੋਏ, ਇੱਧਰ ਕੋਠੀਆਂ 'ਚ ਲੱਗੇ ਹੋਏ ਨੇ, ਇਹ ਰਾਹ ਨੂੰ ਕੋਈ ਆਇਆ ਨਹੀਂ। ਜਦ ਦੇਖਿਆ ਵੀ ਇੱਧਰ ਨੂੰ ਅਣਪਛਾਤਾ ਕੋਈ ਬੰਦਾ ਲੰਘਿਆ ਹੀ ਨਹੀਂ।
ਹੁਣ ਜਿਵੇਂ ਵਿਆਹ ਰੱਖਿਆ ਹੈ, ਹੁਣ ਕੀ ਕਰੋ, ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਕਹਿਣਾ ਕੀ ਹੈ ਜੀ, ਸਾਡੀ ਗਰੀਬ ਬੰਦੇ ਆ, ਮਜਬੂਰੀ ਦੇਖ ਕੇ ਕੋਈ ਹੱਲ ਨਿਕਲ ਜਾਵੇ, ਦੋਸ਼ੀ ਫੜੇ ਜਾਣ। ਸਾਰਾ ਕੁਛ ਜੀ ਝੂਣ ਭੂਣ ਟੁੱਟ ਕੇ ਲੈ ਗਏ, ਬਹੁਤ ਔਖਾ ਜੀ।
ਸਿਰ ਤੇ ਵਿਆਹ ਵੀ ਆ।
ਸਿਰ ਤੇ ਵਿਆਹ ਜੀ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਹੁਣ ਤਾਂ ਉਹ ਛੱਡ ਵੀ ਨਹੀਂ ਸਕਦੇ, ਹੁਣ ਤਾਂ ਸਾਰਾ ਕੁਛ ਪਰਸੋਂ ਨੂੰ ਤਿਆਰੀ।
ਕਿੰਨੇ ਬੱਚੇ ਤੁਹਾਡੇ?
ਮੇਰੇ ਕੋਲ ਦੋ ਬੇਟੀਆਂ ਨੇ ਜੀ।
ਇਹ ਬੜੀ ਬੇਟੀ ਹੈ?
ਇਹ ਬੜੀ
ਇਹ ਬੜੀ ਬੇਟੀ ਹੈ ਜੀ।
ਪਹਿਲਾ ਵਿਆਹ ਸੀਗਾ?
ਤੇ ਪਹਿਲਾਂ ਵਿਆਹ
ਪਹਿਲਾ ਵਿਆਹ ਸੀਗਾ ਜੀ।
ਸਰ, ਬੀਤੇ ਦਿਨ ਜੋ ਹਰਿਓਂ ਕਲਾਂ ਘਟਨਾ ਹੋਈ ਹੈ ਚੋਰੀ ਦੀ, ਕੀ ਪੁਲਿਸ ਨੇ ਕੀ ਕਾਰਵਾਈ ਕੀਤੀ?
ਜੀ। ਅਸੀਂ ਉਹਦੇ ਸੰਬੰਧ ਜੋ ਹੈਗਾ ਨਾ ਪਰਚਾ ਦਰਜ ਕਰ ਦਿੱਤਾ। ਇਹ ਅਸਲ 'ਚ 11 ਕੁ ਵਜੇ ਦੇ ਕਰੀਬ ਚੋਰੀ ਹੋਈ ਹੈ। ਉਹ ਜਿਹੜਾ ਮਾਲਕ ਸੰਦੀਪ ਤੇ ਉਹਦੀ ਮਿਸਿਜ ਨਾ ਆਪਣੇ ਰਿਸ਼ਤੇਦਾਰੀ 'ਚ ਸ਼ਗਨ ਦੇਣ ਗਏ ਸੀਗੇ। ਲੜਕੀ ਘਰੇ ਸੀ, ਤਿੰਨ ਬੰਦੇ ਆਏ, ਉਹਨਾਂ ਨੇ ਆਵਾਜ਼ ਮਾਰ ਕੇ ਉਹਨਾਂ ਨੂੰ ਪੁੱਛਿਆ ਵੀ ਅਸੀਂ ਗੈਸ ਦਾ ਕਨੈਕਸ਼ਨ ਦੇਣ ਵਾਲੇ ਹਾਂ। ਜਦੋਂ ਉਹਨਾਂ ਨੇ ਲੜਕੀ ਨੇ ਗੇਟ ਨਾ ਖੋਲ੍ਹਿਆ ਤਾਂ ਉਹ ਕੰਧ ਟੱਪ ਕੇ ਅੰਦਰ ਜਾ ਵੜੇ ਤੇ ਲੜਕੀ ਇੱਕ ਸਾਈਡ ਤੇ ਬਹਿ ਗਈ ਜਾ ਕੇ, ਤੇ ਉਹ ਚੋਰੀ ਕਰਕੇ ਲੈ ਗਏ।
ਇੱਕ ਦੱਸਿਆ ਇਹ ਵੀ ਜਾ ਰਿਹਾ ਵੀ ਕੁਛ ਲੜਕੀ ਨੂੰ ਸੁਭਾਤਾ ਤੇ ਕੁੱਤਿਆਂ ਨੂੰ ਵੀ ਕੁਛ ਖਿਲਾਤਾ ਬੜ ਤੇ ਲੱਗਿਆ ਪਤਾ ਨਹੀਂ?
ਹਾਂ ਜੀ, ਉਹਨਾਂ ਦੇ ਰੱਖੇ ਹੋਏ ਨੇ ਕੁੱਤੇ। ਉਹ ਕਹਿੰਦੇ ਜੀ ਬ੍ਰੈਡ ਪਏ ਸੀ। ਜਦੋਂ ਉਹਨਾਂ ਦੇ ਮਾਲਕ ਨੇ ਆ ਕੇ ਸੰਦੀਪ ਨੇ ਦੇਖਿਆ ਤਾਂ ਬ੍ਰੈਡ ਪਏ ਸੀਗੇ। ਉਹਨੂੰ ਸ਼ੱਕ ਆ ਵੀ ਉਹਨਾਂ ਨੇ ਕੁੱਤਿਆਂ ਨੂੰ ਕੋਈ ਬ੍ਰੈਡ ਵਗੈਰਾ ਪਾਏ ਨੇ, ਵੀ ਇਸ ਕਰਕੇ ਕੁੱਤੇ ਬੋਲੇ। ਓਕੇ।
ਤੇ ਕੀ ਕੀ ਲੈ ਗਏ ਨੇ ਉੱਥੋਂ?
ਤਕਰੀਬਨ ਉਹਨਾਂ ਦੇ ਕੈਸ਼ ਲੈ ਕੇ ਗਏ ਨੇ, ਕੁਛ ਜਿਹੜਾ ਲੜਕੀ ਦਾ ਸਮਾਨ ਤਿਆਰ ਕੀਤਾ ਹੋਇਆ ਸੀ ਸੋਨਾ ਵਗੈਰਾ ਉਹ ਲੈ ਗਏ ਨੇ। ਉਹ ਅਜੇ ਦੱਸ ਰਹੇ ਨੇ, ਉਹ ਤੋਂ ਬਾਅਦ ਅਸੀਂ ਜੋ ਅਗਲੀ ਕਾਰਵਾਈ ਹੋਊਗੀ ਕਰ ਰਹੇ ਹਾਂ।
ਤੇ ਉਹ ਜਿਹੜੇ ਤਿੰਨ ਬੰਦੇ ਆਏ ਸੀ, ਕੋਈ ਸੀਸੀਟੀਵੀ ਕੈਮਰਾ ਕਿਸੇ ਪਾਸੇ ਪਤਾ ਲੱਗਿਆ?
ਨਹੀਂ, ਉਹ ਖੇਤਾਂ 'ਚ ਘਰ ਨੇ ਉਹਨਾਂ ਦੇ, ਘੱਟੋ ਘੱਟ ਪਿੰਡ ਤੋਂ 2 ਕਿਲੋਮੀਟਰ ਦੇ ਕਰੀਬ ਨੇ, ਜਿਸ ਕਰਕੇ ਉੱਥੇ ਆਲੇ ਦੁਆਲੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ।
ਸ਼ੱਕ ਦੇ ਆਧਾਰ ਤੇ ਵੀ ਪੁਲਿਸ ਨੇ ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ?
ਨਹੀਂ, ਅਜੇ ਕੋਈ ਨਹੀਂ ਹੋਈ ਗ੍ਰਿਫਤਾਰੀ, ਨਾ ਹੀ ਰਾਉਂਡ ਅਪ ਹੋਇਆ, ਲੇਕਿਨ ਇਹ ਹੈ ਵੀ ਪੁਲਿਸ ਕਰ ਰਹੀ ਹੈ ਕਾਰਵਾਈ, ਤਫਤੀਸ਼ ਜਾਰੀ ਹੈ, ਜਲਦੀ ਫੜ ਲਵਾਂਗੇ।
ਕੁਛ ਪਤਾ ਲੱਗਿਆ ਕਿਸ ਚੀਜ਼ ਤੇ ਆਏ ਸੀ, ਕਿਵੇਂ ਆਏ ਸੀ, ਕੋਈ ਖੇਤਾਂ 'ਚ ਘਰ?
ਖੇਤਾਂ ਦੇ ਵਿੱਚ ਜੀ ਉਹ ਲੰਘ ਕੇ ਆਏ ਨੇ ਉਹ, ਕਿਉਂਕਿ ਜੋ ਲੜਕੀ ਦੇ ਦੱਸਣ ਮੁਤਾਬਕ ਉਹਨਾਂ ਦੀਆਂ ਜਿਹੜੇ ਲੋਰਾਂ ਪਾਈਆਂ ਸੀ ਗਿੱਲੀਆਂ ਸੀਗੀਆਂ,
ਜਦੋਂ ਤੁਸੀਂ ਲੜਕੀ ਨੂੰ ਮਿਲੇ, ਕੀ ਲੜਕੀ ਠੀਕ ਸੀਗੀ ਜਾਂ ਉਹਦਾ ਕੁਛ?
ਨਹੀਂ, ਘਬਰਾਈ ਹੋਈ ਸੀ, ਕਾਫੀ ਘਬਰਾਈ ਹੋਈ ਸੀ। ਲੜਕੀ ਛੋਟੀ ਹੈ ਨਾ, 18 19 ਸਾਲ ਦੀ।
ਕੋਈ ਮੈਡੀਕਲ ਕਰਵਾਇਆ ਗਿਆ ਲੜਕੀ ਦਾ, ਜਿਵੇਂ ਕਹਿੰਦੇ ਕੁਛ ਖਿਲਾਇਆ ਗਿਆ ਸੀ?
ਹਾਂਜੀ।
ਉਹਦਾ ਮੈਡੀਕਲ ਕਰਵਾਇਆ ਗਿਆ ਜਿਵੇਂ ਕਹਿੰਦੇ ਕੁਛ ਖਿਲਾਇਆ ਗਿਆ ਸੀ?
ਨਹੀਂ, ਕੁੜੀ ਨੂੰ ਕੁਛ ਨਹੀਂ ਖਵਾਇਆ, ਖਵਾਇਆ ਕੁਛ ਨਹੀਂ ਉਹਨਾਂ ਨੇ, ਲੇਕਿਨ ਉਹ ਘਬਰਾਹਟ ਇੰਨੀ ਹੋ ਗਈ, ਡਰ ਗਈ, ਬੱਚੀ ਸੀਗੀ ਤਾਂ।
ਉਸ ਟਾਈਮ ਕੁੜੀ ਇਕੱਲੀ ਸੀ ਘਰੇ?
ਹਾਂ, ਕੁੜੀ ਇਕੱਲੀ ਸੀਗੀ। ਉਹ ਜਸਟ 5 ਕੁ ਮਿੰਟ ਪਹਿਲਾਂ ਹੀ ਉਹਨਾਂ ਦੀ ਦਾਦੀ ਤੇ ਭੂਆ ਮਤਲਬ ਜਿਹੜੇ ਉਹ ਘਰੋਂ ਗਏ ਨੇ, 5 ਕੁ ਮਿੰਟ ਬਾਅਦ ਇਹ ਵਾਰਦਾਤ ਹੋ ਗਈ।